ਅਕਾਲੀ ਦਲ ਭਾਜਪਾ ਗੱਠਜੋੜ ਨਾ ਹੋਣ ਕਾਰਨ ਹੁਣ ਅਕਾਲੀ ਦਲ ਬਾਦਲ ਨੇ ਸਿਰਫ ਤੇ ਸਿਰਫ ਪੰਜਾਬ ਦੇ ਮੁੱਦਿਆਂ ਉੱਤੇ ਲੱਗਦਾ ਫੋਕਸ ਕਰਨ ਬਾਰੇ ਸੋਚ ਲਿਆ ਹੈ, ਤਾਂ ਜੋ ਇੱਕੋ ਇੱਕ ਖੇਤਰੀ ਪਾਰਟੀ ਹੋਣ ਦੀ ਆਪਣੀ ਪੁਰਾਣੀ ਦਿੱਖ ਨੂੰ ਬਹਾਲ ਕੀਤਾ ਜਾ ਸਕੇ। ਪਾਰਟੀ ਵਰਕਰਾਂ ਵਿੱਚ ਜਿੱਥੇ ਪੰਜਾਬ ਬਚਾਓ ਯਾਤਰਾ ਨੇ ਜੋਸ਼ ਭਰਿਆ ਹੈ, ਉੱਥੇ ਹੀ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਬਣਾਏ ਗਏ ਨਵੇਂ ਨਿਯਮਾਂ ਨੇ ਵੀ ਗਰਾਊਂਡ ਲੈਵਲ ਤੇ ਵਰਕਰਾਂ ਨੂੰ ਭਵਿੱਖ ਵਿੱਚ ਅੱਗੇ ਆਉਣ ਦੀ ਆਸ ਦਿਖਾਈ ਹੈ। ਅਜਿਹੇ ਵਿੱਚ ਲੋਕ ਸਭਾ ਚੋਣਾਂ ਵਿੱਚ ਅਨੇਕਾਂ ਛੁਪੇ ਹੋਏ ਚਿਹਰੇ ਸਾਹਮਣੇ ਆਉਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ, ਜਿਸ ਵਿੱਚ ਇੱਕ ਚਿਹਰਾ ਸਵਰਗੀ ਐਮਪੀ ਸਰਦਾਰ ਜੋਰਾ ਸਿੰਘ ਮਾਨ ਦੇ ਛੋਟੇ ਸੁਪੁੱਤਰ ਨਰਦੇਵ ਸਿੰਘ ਬੌਬੀ ਮਾਨ ਦਾ ਨਾਮ ਤੇ ਵੀ ਚਰਚਾ ਬਣੀ ਹੋਈ ਹੈ। ਪਿਤਾ ਦੀ ਸਿਆਸਤ ਤੋਂ ਬਾਅਦ ਬੌਬੀ ਮਾਨ ਨੇ ਵੱਡੇ ਪੱਧਰ ਤੇ ਵਰਦੇਵ ਸਿੰਘ ਨੋਨੀ ਮਾਨ ਲਈ ਬਹੁਤ ਕੰਮ ਕੀਤਾ ਅਤੇ ਉਹ ਇੱਕ ਫੇਮਸ ਪਰਸਨੈਲਿਟੀ ਵੀ ਹਨ। ਬੌਬੀ ਮਾਨ ਵਿੱਚ ਲੋਕ ਸਰਦਾਰ ਜੋਰਾ ਸਿੰਘ ਮਾਨ ਦੀ ਝਲਕ ਅਕਸਰ ਹੀ ਦੇਖਦੇ ਨੇ। ਇਹੀ ਕਾਰਨ ਹੈ ਕਿ ਅਕਾਲੀ ਦਲ ਬਾਦਲ ਇਸ ਵਾਰ ਬੌਬੀ ਮਾਨ ਨੂੰ ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਉਮੀਦਵਾਰ ਬਣਾਉਣ ਬਾਰੇ ਲੱਗਦਾ ਇਹ ਸੋਚ ਰਿਹਾ ਹੈ। ਵੈਸੇ ਵੀ ਮਾਨ ਪਰਿਵਾਰ ਨੇ ਸਰਦਾਰ ਜੋਰਾ ਸਿੰਘ ਮਾਨ ਦੇ ਐਮਪੀ ਚੋਣ ਲੜਨ ਅਤੇ ਜਿੱਤਣ ਦੌਰਾਨ ਸਾਰੇ ਫਿਰੋਜ਼ਪੁਰ ਲੋਕ ਸਭਾ ਹਲਕੇ ਵਿੱਚ ਵੱਡੀ ਗਿਣਤੀ ਵਿੱਚ ਵਰਕਰ ਆਪਣੇ ਨਾਲ ਜੋੜੇ ਹੋਏ ਸਨ, ਜੋ ਕਿ ਅੱਜ ਵੀ ਉਹਨਾਂ ਦੇ ਨਾਲ ਹੀ ਖੜੇ ਨੇ, ਜਿਸ ਦਾ ਲਾਭ ਪਾਰਟੀ ਨੂੰ ਬੌਬੀ ਮਾਨ ਉਮੀਦਵਾਰ ਬਣਾਉਣ ਨਾਲ ਮਿਲ ਸਕਦਾ ਹੈ। ਇਸ ਤੋਂ ਇਲਾਵਾ ਜੋ ਕੁਆਲਟੀਆਂ ਵਰਕਰ ਆਪਣੇ ਲੀਡਰ ਵਿੱਚ ਭਾਲਦੇ ਹਨ, ਉਹ ਵੀ ਸਾਰੀਆਂ ਕੁਆਲਟੀਆਂ ਬੌਬੀ ਮਾਨ ਵਿੱਚ ਮੌਜੂਦ ਹਨ, ਜਿਵੇਂ ਕਿ ਲੀਡਰ ਔਖੇ ਸਮੇਂ ਵਿੱਚ ਵਰਕਰ ਨਾਲ ਖੜੋਣ ਵਾਲਾ ਹੋਵੇ ਅਤੇ ਉਸ ਦੀ ਹਾਈ ਕਮਾਨ ਤੱਕ ਸਿੱਧੀ ਪਹੁੰਚ ਹੋਵੇ। ਵੈਸੇ ਇਸ ਲੋਕ ਸਭਾ ਹਲਕੇ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਅਕਾਲੀ ਦਲ ਦਾ ਵੱਡਾ ਚਿਹਰਾ ਕੰਵਰਜੀਤ ਸਿੰਘ ਰੋਜੀ ਬਰਕੰਦੀ ਵੀ ਦਾਅਵੇਦਾਰ ਹਨ। ਜੇਕਰ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਪੂਰਨ ਤੌਰ ਤੇ ਗੱਲ ਕੀਤੀ ਜਾਵੇ ਤਾਂ ਉੱਥੇ ਵੀ ਕੰਵਰਜੀਤ ਸਿੰਘ ਰੋਜੀ ਬਰਕੰਦੀ ਦਾ ਨਾਮ ਮੁੱਖ ਚਿਹਰਿਆਂ ਵਿੱਚ ਆਉਂਦਾ ਹੈ, ਪਰ ਚਰਚਾਵਾਂ ਇਹ ਹਨ ਕਿ ਇਹ ਦੋ ਨਾਮ ਪਾਰਟੀ ਦੀ ਉਮੀਦਵਾਰੀ ਲਈ ਸੁਰਖੀਆਂ ਵਿੱਚ ਹਨ।